ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਗੋਬਿੰਦ ਸਿੰਘ ਸਿੱਧੂ ਮੁਖਾਤਿਬ ਹਾਂ ਤੁਹਾਡੇ ਨਾਲ ਤੇ ਅੱਜ ਇੱਕ ਕਵਿਤਾ ਦੇ ਨਾਲ ਤੁਹਾਡੇ ਨਾਲ ਮੈਂ ਸਾਂਝ ਪਾਉਣ ਜਾ ਰਿਹਾ। ਕਵਿਤਾ ਹੈ ਕਿ ਭੋਏਂ ਵੰਡੀ ਘਰ ਵੀ ਵੰਡ ਲਿਆ, ਕੱਢ ਵਿਚਾਲੇ ਕੰਧ ਲਈ, ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਬਾਪੂ ਬੇਬੇ ਵੰਡ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਤੇ ਬਾਪੂ ਬੇਬੇ ਵੰਡ ਲਈ। ਨਹਿਰ ਦੇ ਲਾਗੇ ਲੱਗਦੀ ਪੈਲੀ ਛੋਟੇ ਪੁੱਤਰ ਹਿੱਸੇ ਆਈ। ਨਹਿਰ ਦੇ ਲਾਗੇ ਲੱਗਦੀ ਪੈਲੀ ਛੋਟੇ ਪੁੱਤਰ ਹਿੱਸੇ ਆਈ। ਉਂਗਲਾਂ ਕਰ ਕਰ ਪੁੱਛਣ ਬਾਪ ਨੂੰ, ਤੈਂ ਦੱਸ ਕੀ ਕਰੀ ਕਮਾਈ। ਵੱਡੇ ਪੁੱਤਰ ਨਿਆਈਂ ਵਾਲੀ ਪੈਲੀ ਕਹਿ ਕੇ ਮੰਗ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਬਾਪੂ ਬੇਬੇ ਵੰਡ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਬਾਪੂ ਬੇਬੇ ਵੰਡ ਲਈ। ਅੱਗੇ ਹੈ ਕਿ ਸੀ ਇੱਕ ਸੰਦੂਕ ਪੁਰਾਣਾ ਮਾਂ ਦਾ, ਸੀ ਇੱਕ ਸੰਦੂਕ ਪੁਰਾਣਾ ਮਾਂ ਦਾ, ਉਹ ਵੀ ਖੋਲ੍ਹ ਕੇ ਬਹਿ ਗਏ। ਬਿਨ ਪੁੱਛੇ ਹੀ ਬੁੱਢੀ ਮਾਂ ਤੋਂ ਲੀੜਾ ਲੱਤਾ ਵੰਡ ਕੇ ਲੈ ਗਏ। ਮਾਲਾ ਦਾਦੀ ਦੀ, ਐਨਕ ਬਾਬੇ ਦੀ, ਵੰਡੀ ਐਸੀ ਸੰਗ ਲਹੀ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਬਾਪੂ ਬੇਬੇ ਵੰਡ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਬਾਪੂ ਬੇਬੇ ਵੰਡ ਲਈ। ਅੱਗੇ ਹੈ ਕਿ ਵੀਰਾਂ ਵਿੱਚ ਸ਼ਰੀਕਾ ਪਲਦਾ, ਵੀਰਾਂ ਵਿੱਚ ਸ਼ਰੀਕਾ ਪਲਦਾ, ਤੱਕ ਕੇ ਭੈਣਾਂ ਰੋਈਆਂ। ਮਾਂ ਬਾਪ ਮਨ ਭਰਿਆ ਬੈਠੇ, ਜਾਣੋ ਸਧਰਾਂ ਹੀ ਮੋਈਆਂ। ਸੱਬਲ ਚੁੱਕੀ ਉਧੇੜਨ ਤੁਰ ਪਏ, ਇੱਕ ਪੁਰਾਣੀ ਕੰਧ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਬਾਪੂ ਬੇਬੇ ਵੰਡ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਬਾਪੂ ਬੇਬੇ ਵੰਡ ਲਈ। ਤੇ ਲਾਸਟ ਹੈ ਕਿ ਬਾਪੂ ਤੇਰੇ ਵੱਲ ਬੇਬੇ ਮੇਰੇ ਵੱਲ, ਇੱਕ ਪੁੱਤ ਨੇ ਆਖ ਸੁਣਾਇਆ। ਬਾਪੂ ਤੇਰੇ ਵੱਲ ਬੇਬੇ ਮੇਰੇ ਵੱਲ, ਇੱਕ ਪੁੱਤ ਨੇ ਆਖ ਸੁਣਾਇਆ। ਮਾਂ ਬਾਪ ਦੇ ਖਰਚ ਦਾ ਦੋਨਾਂ ਖਰਚ ਦਾ ਦੋਨਾਂ ਲਿਖ ਲਿਖ ਕੇ ਹਿਸਾਬ ਗਿਣਾਇਆ। ਮਹੀਨਿਆਂ ਬੱਧਾ ਖਰਚਾ ਜੋੜਿਆ, ਲੂਣ ਮਿਰਚ ਤੇ ਖੰਡ ਲਈ। ਮਹੀਨਿਆਂ ਬੱਧਾ ਖਰਚਾ ਜੋੜਿਆ, ਲੂਣ ਮਿਰਚ ਤੇ ਖੰਡ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਬਾਪੂ ਬੇਬੇ ਵੰਡ ਲਈ। ਵੰਡਣੇ ਸੀ ਦੁੱਖ ਦਰਦ ਪੁੱਤਾਂ ਨੇ ਬਾਪੂ ਬੇਬੇ ਵੰਡ ਲਈ।